ਸਰ, करना कोई ना करो आप।
हिम्मत नहीं है।
हाँ, जी हाँ सर, जी हाँ सर।
अपने
आप कंटिन्यू कीजिए।
हमारी
ਜਿਹੜਾ ਹੈਗਾ, आप कंटिन्यू
ਜਿਹੜੇ ਗਾਰਡ ਹੈਗੇ ਨੇ, ਸਿਕਿਉਰਿਟੀ ਜਿਹੜੇ ਲੱਗੇ ਹੋਏ ਨੇ।
क्यों आए आप? बिट्टू जी, क्यों आए आप सीएम के घर?
मैं सिर्फ सीएम अगर आज हिम्मत है सीएम की तो बाहर निकले और बात करें।
ਇੱਕ ਮਿੰਟ ਯਾਰ।
जो एफआईआर उन्होंने दर्ज की है, उसकी मैं इंक्वायरी की मांग करने आया हूँ।
ਬਿੱਟੂ ਜੀ, ਬਾਹਰ ਆ ਜਾਓ ਥੋੜਾ।
भाई, जो
ਬਾਹਰ ਆ ਜਾਓ ਥੋੜੇ।
ये लो, ये लो, ये पकड़ो यार।
ਬਾਹਰ ਆ ਜਾਓ ਸਰ, ਬਾਹਰ ਆ ਜਾਓ ਥੋੜੇ, ਬਾਹਰ ਆ ਜਾਓ।
ये पंजाब पुलिस नहीं है।
bjp ਵਰਕਰਸ ਕੇ ਖਿਲਾਫ
देखो, ये
ਕੇਂਦਰ ਦੇ ਮੰਤਰੀ ਨੂੰ ਕੇਂਦਰੀ ਪੁਲਿਸ ਹੈ ਜੀ।
हाँ, देखो, आप आराम करो। देखो, जो ਸੀਐਮ ਲੁਧਿਆਣਾ, ਜੋ ਸੀਐਮ ਕੁਰਸੀ ਰੱਖ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ, ਮੇਰੀ ਕੁਰਸੀ ਪਈ ਆ ਤੇ ਇੱਥੇ ਕੋਈ ਆਪੋਜੀਸ਼ਨ ਲੀਡਰ ਆਉਂਦਾ ਨਹੀਂਗਾ, ਗੱਲ ਨਹੀਂ ਕਰਦਾ।
ਬਿੱਟੂ ਭਾਈ, ਬਾਹਰ ਆ ਜਾਓ ਜੀ, ਬੰਨ ਨਹੀਂ।
ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ, ਅੱਜ ਸੀਐਮ ਭੱਜਿਆ ਹੋਇਆ ਆਪਣਾ ਜਵਾਬ ਦੇ। ਸੀਐਮ ਫਰਾਰ ਆ ਆਪਣੀ ਕੋਠੀ ਦੇ ਅੰਦਰ ਵੜ ਕੇ। ਮੈਂ
Daily Post 5Aab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਪਾਦਕ ਸ਼ਰਨਦੀਪ ਸਿੰਘ। ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਣ ਨੂੰ ਹੋਰ, 16 ਆਨੇ ਗੱਲ ਸੱਚ ਸਾਬਤ ਹੋ ਗਈ। ਅੱਜ ਸਾਡੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਕਿ ਹਾਥੀ ਦੇ ਦੰਦ ਖਾਣ ਨੂੰ ਹੋਰ ਅਤੇ ਦਿਖਾਣ ਨੂੰ ਹੋਰ, ਕਿਉਂਕਿ ਜਦੋਂ ਅੱਜ ਤੋਂ 3 ਸਾਲ ਪਹਿਲਾਂ ਸੀਐਮ ਭਗਵੰਤ ਸਿੰਘ ਮਾਨ ਦੀ ਪਾਰਟੀ aamaadmiparty ਨੇ ਪੰਜਾਬ ਅੰਦਰ ਸਰਕਾਰ ਬਣਾਉਣ ਦੇ ਲਈ ਲੋਕਾਂ ਦੇ ਹਾੜੇ ਕੱਢੇ, ਲੋਕਾਂ ਦੇ ਤਰਲੇ ਮਿੰਨਤਾਂ ਕੀਤੀਆਂ, ਵੋਟਰਾਂ ਨੂੰ ਵੱਡੇ ਵੱਡੇ ਵਾਅਦੇ ਕੀਤੇ ਅਤੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦੇ ਸਰਕਾਰ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ, ਆਮ ਆਦਮੀ ਪਾਰਟੀ ਦੇ ਸੀਐਮ ਹਮੇਸ਼ਾ ਹੀ ਲੋਕਾਂ ਦੇ ਵਿੱਚ ਰਹਿਣਗੇ, ਲੋਕਾਂ ਦੇ ਨਾਲ ਤੁਰਨਗੇ ਆਮ ਬੰਦੇ ਵਾਂਗੂ। ਕੋਈ ਗੱਡੀਆਂ 'ਤੇ ਹੂਟਰ ਨਹੀਂ, ਕੋਈ ਵੀਆਈਪੀ ਪੁਲਿਸ ਪ੍ਰੋਟੈਕਸ਼ਨ ਨਹੀਂ, ਕੋਈ ਜ਼ੈਡ ਫੋਰਸ ਪੁਲਿਸ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀ ਆਮ ਜਨਤਾ ਨੂੰ, ਕਿਸੇ ਕੈਬਨਿਟ ਮੰਤਰੀ ਨੂੰ, ਸੀਐਮ, ਪੰਜਾਬ ਦੇ ਸੀਐਮ ਨੂੰ ਮਿਲਣ ਤੋਂ ਕੋਈ ਵੀ ਨਹੀਂ ਰੋਕੇਗਾ। ਆਮ ਜਨਤਾ ਦੇ ਵਿੱਚ ਆਮ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਹੀ ਰਹੇਗੀ, ਪਰ ਉਹ ਗੱਲ ਜਿਹੜੀ ਅੱਜ ਤੋਂ 3 ਸਾਲ ਪਹਿਲਾਂ ਸੀਐਮ ਭਗਵੰਤ ਸਿੰਘ ਮਾਨ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਹੀ ਸੀ, ਉਹ ਠੁੱਸ ਹੋ ਗਈ ਏ। ਉਸ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਲਕੁਲ ਵੀ ਨਜ਼ਰ ਅੰਦਾਜ਼ ਕਰਦੇ ਹੋਏ ਕੈਬਨਿਟ ਮੰਤਰੀਆਂ ਨੂੰ ਵੱਡੀਆਂ ਗੱਡੀਆਂ, ਲਾਲ ਬੱਤੀਆਂ ਵਾਲੀਆਂ ਗੱਡੀਆਂ, ਸੀਐਮ ਭਗਵੰਤ ਸਿੰਘ ਮਾਨ ਨਾਲ ਤਕਰੀਬਨ 100-150 ਗੱਡੀ, 50-40 ਜ਼ੈਡ ਫੋਰਸ ਵਾਲੇ ਪੁਲਿਸ ਪ੍ਰੋਟੈਕਸ਼ਨ, ਉਸ ਦੀ ਘਰਵਾਲੀ ਨੂੰ, ਉਸ ਦੀ ਮਾਤਾ ਜੀ ਨੂੰ ਪੁਲਿਸ ਪ੍ਰੋਟੈਕਸ਼ਨ ਦੇਣੀ, ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਲਈ ਇੱਕ ਵੱਡੀ ਸਿਰਦਰਦੀ ਬਣ ਗਈ ਹੈ। ਅੱਜ ਇੱਕ ਖਾਸ ਗੱਲ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕੈਬਨਿਟ ਮੰਤਰੀ ਭਾਜਪਾ ਦੇ ਲੁਧਿਆਣਾ ਤੋਂ ਸਾਬਕਾ ਐਮਪੀ Ravneet Singh Bittu ਜੀ ਸਪੈਸ਼ਲ ਤੌਰ ਤੇ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਵਾਸਤੇ ਉਹਨਾਂ ਦੇ ਹਾਊਸ ਦੇ ਵਿੱਚ ਜਾਂਦੇ ਹਨ, ਪਰ ਪੁਲਿਸ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਦੇਖੋ ਤੁਸੀਂ, ਇੱਕ ਕੈਬਨਿਟ ਮੰਤਰੀ ਹੋਵੇ ਸਾਡੇ ਸਤਿਕਾਰਯੋਗ Ravneet Singh Bittu ਜੀ, ਸਾਬਕਾ ਐਮਪੀ, ਕੇਂਦਰ ਦੇ ਵਿੱਚ ਕੈਬਨਿਟ ਮੰਤਰੀ ਹੋਵਣ ਤੇ ਉਹਨਾਂ ਨੂੰ ਸੀਐਮ ਭਗਵੰਤ ਸਿੰਘ ਮਾਨ ਜੀ ਨਾਲ ਮਿਲਣ ਨਾ ਦਿੱਤਾ ਜਾਵੇ ਤੇ ਕਿੱਡੀ ਬੇਸ਼ਰਮੀ ਦੀ ਗੱਲ ਹੈ। ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡਾ ਕਲੰਕ ਲੱਗ ਗਿਆ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦੇ ਘਰ ਦੇ ਵਿੱਚ ਜਦੋਂ ਗਏ Ravneet Singh Bittu ਜੀ ਤੇ ਉਹਨਾਂ ਦੇ ਨਾਲ ਮਿਲਣ ਵਾਸਤੇ, ਪਰ ਉਹ ਬੈਠ ਕੇ ਮੀਟਿੰਗ ਕਰਨੀ ਚਾਹੁੰਦੇ ਸਨ, ਕੁਝ ਗੱਲਾਂ ਬਾਤਾਂ ਕਰਨੀਆਂ ਚਾਹੁੰਦੇ ਸਨ, ਪਰ ਸੀਐਮ ਭਗਵੰਤ ਸਿੰਘ ਮਾਨ ਨੇ ਮਿਲਣ ਤੋਂ ਮਨਾ ਕਰ ਦਿੱਤਾ। ਪੁਲਿਸ ਨੇ ਧੱਕੇ ਮਾਰ ਮਾਰ ਕੇ ਕੈਬਨਿਟ ਮੰਤਰੀ Ravneet Singh Bittu ਨੂੰ ਬਾਹਰ ਕੱਢ ਦਿੱਤਾ ਸੀਐਮ ਦੇ ਹਾਊਸ ਦੇ ਵਿੱਚੋਂ, ਜਿਹੜੀ ਕਿ ਬੇਸ਼ਰਮਨਾਕ ਘਟਨਾ ਵਾਪਰੀ ਏ। ਇਸ ਦੇ ਉੱਪਰ ਆਮ ਆਦਮੀ ਪਾਰਟੀ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਤੀਕਿਰਿਆ, ਟਿੱਪਣੀ ਕਰਨੀ ਮਨਾ ਕਰ ਦਿੱਤਾ ਹੈ, ਕਿਉਂਕਿ ਹੁਣ ਇਸ ਸ਼ਿਕੰਜੇ ਦੇ ਵਿੱਚ ਫਸਦੀ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ, ਕਿ ਜਿਹੜੀ ਅੱਜ ਤੋਂ 3 ਸਾਲ ਪਹਿਲਾਂ ਵਾਅਦੇ ਕਰਦੇ ਸੀ ਕਿ ਆਮ ਲੋਕਾਂ ਦੇ ਵਿੱਚ ਰਵਾਂਗੇ, ਅਸੀਂ ਆਮ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਾਂਗੇ, ਲੋਕਾਂ ਦੀ ਸਰਕਾਰ ਬਣੇਗੀ, ਪਰ ਹੁਣ ਉਹ ਲੋਕਾਂ ਦੀ ਸਰਕਾਰ ਕਿੱਧਰ ਗਈ? ਸੀਐਮ ਭਗਵੰਤ ਸਿੰਘ ਮਾਨ ਇੱਕ ਕੈਬਨਿਟ ਮੰਤਰੀ ਨੂੰ, ਕੇਂਦਰ ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਮੌਜੂਦਾ ਹੋਣ, ਉਹਨਾਂ ਨੂੰ ਮਿਲਣ ਵਾਸਤੇ ਨਹੀਂ ਟਾਈਮ ਦੇ ਰਹੇ, ਫਿਰ ਆਮ ਜਨਤਾ ਨੂੰ ਕਿੱਥੋਂ ਟਾਈਮ ਦੇਣਗੇ? ਇਹ ਇੱਕ ਵੱਡਾ ਸਵਾਲ ਇੱਕ ਆਮ ਜਨਤਾ ਨੂੰ ਕਿ ਸੀਐਮ ਭਗਵੰਤ ਸਿੰਘ ਮਾਨ ਨੇ ਦੂਜੀਆਂ ਸਰਕਾਰਾਂ ਵਾਂਗ ਹੀ ਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਬਜਾਏ।